ਰੈਡੀ। ਪ੍ਰਸਿੱਧ ਕਹਾਣੀਕਾਰ ਅਤੇ ਪੱਤਰਕਾਰ ਗੁਲਜ਼ਾਰ ਸਿੰਘ ਸੰਧੂ ਦਾ ਬਚਪਨ ਆਪਣੇ ਨਾਨਕੇ ਪਿੰਡ ਬੀਤਿਆ ਡੰਡੀ। ਰੇਤ ਉੱਤੇ ਨਾਨੀ ਨੇ ਉਹਨਾਂ ਨੂੰ ਅੱਖਰ ਲਿਖਣੇ ਸਿਖਾਏ ਡੰਡੀ। ਕਿੱਸੇ ਪੜ੍ਹਦਿਆਂ ਪੰਜਾਬੀ ਪੜ੍ਹਨ ਅਤੇ ਲਿਖਣ ਦੀ ਚੇਟਕ ਲੱਗੀ ਡੰਡੀ। ਅੱਠਵੀਂ ਤੱਕ ਪੜ੍ਹਾਈ ਖੰਨੇ ਕੀਤੀ ਅਤੇ ਦੇਸ਼ ਦੀ ਵੰਡ ਸਮੇਂ ਮਾਲਵੇ ਦੇ ਨਾਨਕੇ ਪਿੰਡ ਨੂੰ ਛੱਡ ਸੂਨੀ ਅਰਥਾਤ ਦੁਆਬੇ ਪੁੱਜ ਗਏ ਡੰਡੀ। ਪਿੰਡੋਂ ਨਿੱਤ ਜਾ ਕੇ ਖਾਲਸਾ ਕਾਲਜ ਮਾਹਿਲਪੁਰ ਤੋਂ ਕਾਲਜ ਦੀ ਪੜ੍ਹਾਈ ਪੂਰੀ ਕੀਤੀ ਡੰਡੀ। ਪੜ੍ਹਾਈ ਪਿੱਛੋਂ ਨੌਕਰੀ ਦੀ ਤਲਾਸ਼ ਵਿੱਚ ਦਿੱਲੀ ਪੁੱਜ ਗਿਆ, ਜਿੱਥੇ ਉਹਨਾਂ ਦੇ ਮਾਮੇ ਟੈਕਸੀਆਂ ਚਲਾਉਂਦੇ ਸਨ ਡੰਡੀ। ਉਹਨਾਂ ਟੈਕਸੀ ਚਾਲਕ ਬਣਨ ਦਾ ਯਤਨ ਕੀਤਾ, ਪਰ ਮਾਮਿਆਂ ਮਨ੍ਹਾ ਕਰ ਦਿੱਤਾ ਡੰਡੀ। ਹੁਣ ਉਹਨਾਂ ਪ੍ਰੋਫੈਸਰ ਬਣਨ ਦੇ ਸੁਪਨੇ ਵੇਖਣੇ ਸ਼ੁਰੂ ਕਰ ਦਿੱਤੇ ਡੰਡੀ। ਉਹਨਾਂ ਦੀ ਸੋਚ ਸੱਚ ਹੋਈ ਅਤੇ ਇੱਕ ਨਿੱਜੀ ਅਕੈਡਮੀ ਵਿੱਚ ਉਹਨਾਂ ਨੂੰ ਪੜ੍ਹਾਉਣ ਦਾ ਮੌਕਾ ਵੀ ਮਿਲ ਗਿਆ ਡੰਡੀ। ਦਿੱਲੀ ਵਿੱਚ ਹੀ ਛਪਦੇ ਪ੍ਰੀਤਮ ਅਤੇ ਫਤਿਹ ਵਿੱਚ ਉਹਨਾਂ ਨੂੰ ਸਹਾਇਕ ਸੰਪਾਦਕ ਦੀ ਨੌਕਰੀ ਮਿਲ ਗਈ ਡੰਡੀ। ਚੰਗੀ ਨੌਕਰੀ ਦੀ ਭਾਲ ਉਹਨਾਂ ਜਾਰੀ ਰੱਖੀ ਅਤੇ ਆਖ਼ਰ ਭਾਰਤੀ ਖੇਤੀ ਖੋਜ ਪਰਿਸ਼ਦ ਵਿੱਚ ਸਹਾਇਕ ਸੰਪਾਦਕ ਦੇ ਰੂਪ ਵਿੱਚ ਸਰਕਾਰੀ ਨੌਕਰੀ ਮਿਲ ਗਈ ਡੰਡੀ। ਡਾਕਟਰ ਮਹਿੰਦਰ ਸਿੰਘ ਰੰਧਾਵਾ ਉਦੋਂ ਇਸ ਪਰਿਸ਼ਦ ਦੇ ਮੁਖੀ ਸਨ ਡੰਡੀ। ਉਹਨਾਂ ਨੇ ਖੇਤੀ ਸਾਹਿਤ ਛਾਪਣ ਦਾ ਫੈਸਲਾ ਕੀਤਾ ਸੀ ਅਤੇ ਪੰਜਾਬੀ ਦੇ ਕਿਤਾਬਚੇ ਤਿਆਰ ਕਰਨ ਦੀ ਜ਼ਿੰਮੇਵਾਰੀ ਗੁਲਜ਼ਾਰ ਸਿੰਘ ਹੋਰਾਂ ਦੀ ਹੀ ਸੀ ਡੰਡੀ। ਰੈਡੀ। ਆਪਣੀ ਮਿਹਨਤ ਨਾਲ ਇੱਥੇ ਵਿਕਾਸ ਦੀਆਂ ਪੌੜੀਆਂ ਚੜ੍ਹਦੇ ਰਹੇ ਅਤੇ ਡਾਇਰੈਕਟਰ ਪੇਂਡੂ ਵਿਕਾਸ ਬਣ ਗਏ ਡੰਡੀ। ਇਸ ਪਦਵੀ ਉੱਤੇ ਰਹਿੰਦਿਆਂ ਹੀ ਆਪ ਨੂੰ ਸਾਰੇ ਦੇਸ਼ ਦਾ ਅਤੇ ਕਈ ਦੂਜੇ ਦੇਸ਼ਾਂ ਦੇ ਭ੍ਰਮਣ ਦਾ ਵੀ ਮੌਕਾ ਮਿਲ ਗਿਆ ਡੰਡੀ। ਨੌਕਰੀ ਦੌਰਾਨ ਹੀ ਇਹਨਾਂ ਨੇ ਕਹਾਣੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਪੰਜਾਬੀ ਦੇ ਇੱਕ ਪ੍ਰਸਿੱਧ ਕਹਾਣੀਕਾਰ ਬਣ ਗਏ ਅਤੇ ਭਾਰਤੀ ਸਾਹਿਤ ਅਕੈਡਮੀ ਦਾ ਇਨਾਮ ਪ੍ਰਾਪਤ ਕੀਤਾ। ਡੰਡੀ। ਆਪ ਦੇ ਗੁਣਾਂ ਨੂੰ ਵੇਖਦਿਆਂ ਹੋਇਆਂ ਕੁਝ ਸਾਲਾਂ ਲਈ ਸੰਧੂ ਸਾਹਿਬ ਨੂੰ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦੇ ਸੰਚਾਰ ਕੇਂਦਰ ਦਾ ਮੁਖੀ ਵੀ ਬਣਾਇਆ ਗਿਆ। ਡੰਡੀ। ਕੇਂਦਰੀ ਸਰਕਾਰ ਦੀ ਨੌਕਰੀ ਦੇ ਵਿੱਚੋਂ ਹੀ ਡਾਕਟਰ ਰੰਧਾਵਾ ਨੇ ਆਪ ਨੂੰ ਪੰਜਾਬੀ ਟ੍ਰਿਬਿਊਨ ਦੀ ਜ਼ਿੰਮੇਵਾਰੀ ਸੰਭਾਲਣ ਲਈ ਬੁਲਾ ਲਿਆ। ਡੰਡੀ। ਇੱਥੇ ਆਪਣੀ ਪਾਰੀ ਪੂਰੀ ਕਰਨ ਪਿੱਛੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਉਹਨਾਂ ਨੂੰ ਪੱਤਰਕਾਰੀ ਵਿਭਾਗ ਦਾ ਪ੍ਰੋਫੈਸਰ ਅਤੇ ਮੁਖੀ ਬਣਾ ਦਿੱਤਾ। ਡੰਡੀ। ਬਿਨਾਂ PhD ਕੀਤਿਆਂ ਅਤੇ ਪੜ੍ਹਾਉਣ ਦੇ ਕਿਸੇ ਤਜਰਬੇ ਤੋਂ ਬਗੈਰ ਇਸ ਕੁਰਸੀ ਉੱਤੇ ਬੈਠਣਾ ਵੀ ਇੱਕ ਵੱਡੀ ਪ੍ਰਾਪਤੀ ਹੈ। ਡੰਡੀ। ਇੱਥੇ ਉਹਨਾਂ ਨੇ ਸੰਚਾਰ ਦੇ ਨਵੇਂ ਢੰਗ ਤਰੀਕੇ ਲਾਗੂ ਕੀਤੇ। ਡੰਡੀ। ਯੂਨੀਵਰਸਿਟੀ ਤੋਂ ਸੇਵਾ ਮੁਕਤੀ ਪਿੱਛੋਂ ਦੇਸ਼ ਸੇਵਕ ਦੇ ਸੰਪਾਦਕ ਬਣ ਗਏ। ਡੰਡੀ। ਕੁਝ ਸਮਾਂ ਪੰਜਾਬ ਦੇ ਰੈੱਡ ਕਰਾਸ ਦਾ ਵੀ ਕੰਮ ਸੰਭਾਲਿਆ। ਡੰਡੀ। ਪੰਜਾਬ ਆਰਟਸ ਕੌਂਸਲ ਦੇ ਪ੍ਰਧਾਨ ਵੀ ਰਹੇ ਅਤੇ ਹੁਣ ਉਮਰ ਭਰ ਪੰਜਾਬੀ ਯੂਨੀਵਰਸਿਟੀ ਦੇ ਫੈਲੋ ਹਨ। ਡੰਡੀ। ਉਹਨਾਂ ਵੱਲੋਂ ਪਿਛਲੇ।